ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ ਅੱਜ ਨਗਰ ਕੌਂਸਲ ਨਵ ਨਿਯੁਕਤ ਪ੍ਰਧਾਨ ਸੋਨੀਆ ਗੁਪਤਾ, ਸੀਨੀਅਰ ਵਾਈਸ ਪ੍ਰਧਾਨ ਰਣਜੀਤ ਸਿੰਘ ਟੀਟੂ ਅਤੇ ਕੌਂਸਲਰ ਟੀਮ ਵੱਲੋਂ ਵਾਰਡ ਨੰਬਰ 11 ਤੋਂ ਬਾਘਾ ਪੁਰਾਣਾ ਫਿਰ ਤੋਂ ਵਿਕਾਸ ਕਾਰਜ ਸ਼ੁਰੂਆਤ ਕੀਤੀ ਗਈ। ਇਸ ਮੌਕੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਪ੍ਰਧਾਨ ਸੋਨੀਆ ਗੁਪਤਾ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਆਓ ਕਰਦੇ ਹਾਂ ਗੱਲਬਾਤ।
ਐਮਐਲਏ ਸਾਹਿਬ, ਅੱਜ ਇੱਥੇ ਇੱਕ ਟੱਕ ਲਗਾਇਆ ਜਾ ਰਿਹਾ ਹੈ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਵਰੇਜ ਕਰਨ ਵਾਸਤੇ। ਤੁਸੀਂ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ। ਸਾਡੀ ਨਵੀਂ ਕਮੇਟੀ, ਨਵੀਂ ਟੀਮ ਬਣਨ ਤੋਂ ਬਾਅਦ ਸਾਡੇ ਪ੍ਰਧਾਨ ਜੀ ਵੱਲੋਂ, ਮੇਰੇ ਆਂਟੀ ਜੀ ਸੋਨੀਆ ਰਾਣੀ ਜੀ ਤੇ ਮੇਰੇ ਵਾਈਸ ਪ੍ਰਧਾਨ ਬਾਈ ਰਣਜੀਤ ਬਰਾੜ ਤੇ ਸਾਰੇ ਸਾਡੇ ਜਿੰਨੇ ਐਮਸੀ ਸਾਹਿਬ ਬੈਠੇ ਨੇ, ਸਾਡੇ 11 ਨੰਬਰ ਵਾਰਡ ਦੇ ਐਮਸੀ ਨੇ, ਜਿਨ੍ਹਾਂ ਦੇ ਵਾਰਡ ਦੇ ਵਿੱਚ ਇਹਨਾਂ ਨੂੰ ਮੈਂ ਵਧਾਈ ਦਿੰਦਾ, ਇਹਨਾਂ ਦੇ ਵਾਰਡ ਦੇ ਵਿੱਚ ਪਹਿਲਾਂ ਮੈਨੂੰ ਲੱਗਦਾ ਇਦੂੰ ਸਪੀਡ ਨਾਲ ਕਦੇ ਕੋਈ ਉਦਘਾਟਨ ਨਹੀਂ ਹੋਇਆ। ਸਭ ਤੋਂ ਜਿਹੜਾ ਪਹਿਲਾ ਗੱਫਾ 24.5 ਲੱਖ ਰੁਪਏ ਦਾ, ਉਹ ਇਹਨਾਂ ਨੂੰ ਮਿਲਿਆ ਹੈ 11 ਨੰਬਰ ਵਾਰਡ ਦੇ ਵਿੱਚੋਂ, ਤਾਂ ਸਾਰੇ ਵਧਾਈ ਦੇ ਪਾਤਰ ਨੇ। ਤਾਂ ਉਹਦਾ 24,59,000 ਰੁਪਏ ਦਾ ਸਾਡਾ ਇਹ ਕੰਮ ਆ, ਜਿਹਦੇ ਵਿੱਚ ਇਹ ਮੇਨ ਗਲੀ ਤੇ ਇਹਦੇ ਨਾਲ ਬ੍ਰਾਂਚਾਂ ਨੇ ਚਾਰ ਪੰਜ, ਉਹ ਸਾਰੀਆਂ ਵਧੀਆ ਬਣ ਜਾਣਗੀਆਂ ਤੇ ਸਾਫ਼ ਹੋ ਜਾਣਗੀਆਂ। ਤੇ ਬਾਈ ਇਹਦੇ ਅੱਜ ਪਹਿਲਾ ਉਦਘਾਟਨ ਆ, ਸਾਡੇ ਪ੍ਰਧਾਨ ਜੀ ਤੇ ਵਾਈਸ ਪ੍ਰਧਾਨ ਜੀ ਨੇ ਟੱਕ ਲਾ ਕੇ ਉਦਘਾਟਨ ਕੀਤਾ।
ਐਮਐਲਏ ਸਾਹਿਬ, ਜਿਹੜੇ ਅਗਾਂਹ ਵਾਲੇ ਹੁਣ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ, ਤੁਸੀਂ ਕਹਿੰਦੇ 20 ਦਿਨਾਂ 'ਚ ਨਵਾਂ ਤੁਹਾਨੂੰ ਖੁਸ਼ਖਬਰੀ ਦੇਵਾਂਗੇ, ਉਹਦੇ ਸੰਬੰਧੀ ਦੱਸੋਗੇ ਸਾਨੂੰ?
ਸ਼ਹਿਰ ਦੀ ਬੜੇ ਚਿਰ ਦੀ ਡਿਮਾਂਡ ਸੀਗੀ ਇੱਕ ਵੀ ਸ਼ਹਿਰ ਦੇ ਵਿੱਚ ਕੋਈ ਪਾਰਕ ਨਹੀਂ ਆ ਜਿੱਥੇ ਲੋਕ ਸੈਰ ਕਰਨ, ਤਾਂ ਅਸੀਂ ਬਲਾਕ ਦੇ ਵੱਲੋਂ ਇੱਕ 15 ਤੋਂ 20 ਲੱਖ ਰੁਪਇਆ ਅਸੀਂ ਪਾਇਆ ਏ, ਦਿੱਤਾ ਏ ਕੋਟੇ ਚੋਂ, ਬਲਾਕ ਦੇ ਕੋਟੇ ਚੋਂ ਸ਼ਹਿਰ ਨੂੰ ਦਿੱਤਾ ਏ। ਉਹਦਾ ਟੈਂਡਰ ਸਾਡਾ ਰਨ ਹੋ ਗਿਆ। ਟੈਂਡਰ ਜਦੋਂ ਵੀ 15 ਤੋਂ 20 ਦਿਨ ਦੇ ਵਿੱਚ ਟੈਂਡਰ ਓਪਨ ਹੋਊਗਾ ਤਾਂ ਉਹਦਾ ਕੰਮ ਸ਼ੁਰੂ ਹੋ ਜਾਊਗਾ ਤੇ ਲਗਭਗ ਜਿੰਨਾ ਕੁ ਅਸੀਂ ਜੇ ਕੋਈ ਅੜਚਨ ਨਾ ਆਈ, ਕੋਈ ਕਲੈਰੀਕਲ ਮਿਸਟੇਕ ਨਾ ਆਈ, ਬਿੱਟ ਦੇ ਵਿੱਚ ਟੈਕਨੀਕਲ ਮਿਸਟੇਕ ਨਾ ਆਈ, ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਸ਼ਹਿਰ ਨਿਵਾਸੀਆਂ ਨੂੰ ਇੱਕ ਵਧੀਆ ਪਾਰਕ ਉਹ ਅਸੀਂ ਦੇ ਦਾਂਗੇ।
ਐਮਐਲਏ ਸਾਹਿਬ, ਜਿਹੜੇ ਵਾਰਡ ਦੇ ਇੱਥੇ ਅੱਜ ਗਲੀ ਦਾ ਉਦਘਾਟਨ ਕੀਤਾ ਹੈਗਾ, ਜਿਸ ਤਰ੍ਹਾਂ ਹੋਰ ਸ਼ਹਿਰ 'ਚ ਵੀ ਥੋੜ੍ਹੀਆਂ ਹੈਗੀਆਂ ਸਮੱਸਿਆਵਾਂ ਇਸ ਤਰ੍ਹਾਂ ਦੀਆਂ, ਉਹਨਾਂ ਸੰਬੰਧੀ ਕੀ ਕਹਿਣਾ ਚਾਹੋਗੇ?
ਜਿੰਨੀਆਂ ਵੀ ਸ਼ਹਿਰ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨਾ ਸਾਡੀ ਜ਼ਿੰਮੇਵਾਰੀ ਆ, ਮੇਰੀ ਜ਼ਿੰਮੇਵਾਰੀ ਆ, ਮੇਰੇ ਜਿਹੜੇ 15 ਐਮਸੀ ਨੇ ਸਾਰਿਆਂ ਦੀ ਜ਼ਿੰਮੇਵਾਰੀ ਆ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਜੇ ਤੁਹਾਨੂੰ ਕੋਈ ਵੀ ਸਮੱਸਿਆ ਹੁੰਦੀ ਆ ਤਾਂ ਇਹ 15 ਦੇ 15 ਮੇਰੇ ਜਿਹੜੇ ਐਮਸੀ ਨੇ, ਉਹ ਤੁਹਾਡੇ ਐਮਐਲਏ ਨੇ, ਐਮਸੀ ਨਹੀਂ, ਉਹ ਐਮਐਲਏ ਨੇ। ਤਾਂ ਇਹਨਾਂ ਨੂੰ ਐਮਐਲਏ ਸਮਝ ਕੇ ਇਹਨਾਂ ਕੋਲ ਆਓ, ਜੋ ਕੰਮ ਕਰਨ ਵਾਲੇ ਤੁਹਾਡੇ ਸਾਰੇ ਕੰਮ ਕਰਕੇ ਦੇਣਗੇ, ਕਿਉਂਕਿ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ, ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਆ ਵੀ ਅਸੀਂ ਆਪਣੇ ਸ਼ਹਿਰ ਦੇ ਲੋਕਾਂ ਦੇ ਕੰਮ ਕਰਨੇ ਆ। ਤਾਂ ਮੈਂ ਤੁਹਾਡੇ ਜਰੀਏ ਇਹੀ ਬੇਨਤੀ ਕਰਦਾ, ਹਰ ਇੱਕ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜੋ ਵੀ ਤੁਹਾਡੇ ਕੰਮ ਨੇ, ਤੁਸੀਂ ਥਰੂ ਐਮਸੀ ਸਾਡੇ ਕੋਲ ਆਓ, ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ। ਤੇ ਅਖੀਰ ਤੇ ਫਿਰ ਕਹਿੰਦਾ, ਪਹਿਲਾਂ ਪੈਸਿਆਂ ਦੀਆਂ ਕਮੀਆਂ ਹੁੰਦੀਆਂ ਹੋਣਗੀਆਂ, ਪਰ ਹੁਣ ਸਾਡੇ ਕੋਲ ਨਗਰ ਕੌਂਸਲ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ, ਜਿਹੜਾ ਕੰਮ ਕਹੋਗੇ ਉਹ ਕਰਾਂਗੇ।
ਐਮਐਲਏ ਸਾਹਿਬ, ਵੱਡੀ ਸਮੱਸਿਆ ਸ਼ਹਿਰ ਦੀ ਹੈਗੀ, ਮੇਨ ਟ੍ਰੈਫਿਕ ਦੀ ਵੀ ਹੈਗੀ ਹੈ ਜੀ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਟ੍ਰੈਫਿਕ ਵਾਲਾ ਦੀ ਸਮੱਸਿਆ ਹੈਗੀ ਆ, ਉਹ ਆਪਣੀ ਹੋਈ ਸਮੱਸਿਆ। ਮਤਲਬ ਜੇ ਟ੍ਰੈਫਿਕ ਦੇ ਵਿੱਚੋਂ ਟ੍ਰੈਫਿਕ ਕਾਹਦਾ ਹੁੰਦਾ? ਰੇਹੜੀਆਂ ਦਾ ਹੁੰਦਾ, ਰੇਹੜੀਆਂ ਵਾਲੇ ਵੀ ਆਪਣੇ ਸ਼ਹਿਰ ਨਿਵਾਸੀ ਨੇ। ਟ੍ਰੈਫਿਕ ਕਾਹਦਾ ਹੁੰਦਾ? ਕਾਰਾਂ ਦਾ ਹੁੰਦਾ, ਕਾਰਾਂ ਵਾਲੇ ਵੀ ਆਪਾਂ ਹੀ ਆ। ਟ੍ਰੈਫਿਕ ਕਾਹਦਾ ਹੁੰਦਾ? ਆਪਾਂ ਦੁਕਾਨਾਂ ਦੇ ਮੂਹਰੇ ਰੇਹੜੀਆਂ ਲਵਾਉਂਦੇ ਆ, ਉਹ ਦੁਕਾਨਾਂ ਵੀ ਆਪਣੀਆਂ, ਰੇਹੜੀਆਂ ਵੀ ਆਪਣੀਆਂ। ਟ੍ਰੈਫਿਕ ਕਾਹਦਾ ਹੁੰਦਾ? ਵੀ ਜੇ ਕੋਈ ਵਿਚਾਲੇ ਗੱਡੀ ਖੜਾ ਜੇ, ਵਿਚਾਲੇ ਮੋਟਰਸਾਈਕਲ ਖੜਾ ਜੇ। ਹੁਣ ਵਿਚਾਲੇ ਗੱਡੀ ਕੌਣ ਖੜਾਉਂਦਾ? ਉਹ ਵੀ ਆਪਾਂ ਖੜਾਉਂਦੇ ਆ। ਵਿਚਾਲੇ ਮੋਟਰਸਾਈਕਲ ਕੌਣ ਖੜਾਉਂਦਾ? ਆਪਾਂ ਖੜਾਉਂਦੇ ਆ। ਤਾਂ ਇਹ ਕੋਈ ਟ੍ਰੈਫਿਕ ਤਾਂ ਤੋਂ ਕੋਈ ਪਰਮਾਤਮਾ ਨੇ ਕੋਈ ਕੁਦਰਤੀ ਕਰੋਪੀ ਥੋੜ੍ਹੀ ਆ ਵੀ ਭਾਈ ਹੱਲ ਕਰੂ, ਉਹ ਤਾਂ ਆਪਾਂ ਹੀ ਕਰਨਾ। ਤੇ ਮੈਂ ਤਾਂ ਸਾਰੇ ਦੁਕਾਨਦਾਰਾਂ ਨੂੰ, ਰੇਹੜੀਆਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹਦੇ ਕੋਲ ਦੁਕਾਨ ਆ, ਆਪਦਾ ਸਮਾਨ, ਆਪਦੇ ਫਲ ਫਰੂਟ ਜੋ ਵੀ ਤੁਸੀਂ ਸੇਲ ਕਰਦੇ ਹੋ, ਵੇਚਦੇ ਹੋ, ਉਹ ਤੁਸੀਂ ਦੁਕਾਨ ਦੇ ਅੰਦਰ ਰੱਖੋ, ਦੁਕਾਨ ਦੇ ਬਾਹਰ ਨਾ ਰੱਖੋ। ਤੇ ਦੂਜੀ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਕਿਤੇ ਦੁਕਾਨ ਤੋਂ ਕੋਈ ਚੀਜ਼ ਖਰੀਦਣੀ ਆ, ਕੋਈ ਸ਼ਾਪਿੰਗ ਕਰਨੀ ਆ, ਕੋਈ ਸਬਜ਼ੀਆਂ ਲੈਣੀਆਂ, ਕੋਈ ਫਰੂਟ ਲੈਣੇ ਆ, ਤਾਂ ਗੱਡੀ ਸਾਈਡ ਤੇ ਲਾ ਕੇ ਫੇਰ ਲੈ ਲਓ। ਪਾਰਕਿੰਗ ਦੀ ਸਮੱਸਿਆ ਹੈਗੀ ਆ, ਪਰ ਆਪਣੇ ਕੋਲ ਜਿੱਥੇ ਮੇਰਾ ਦਫ਼ਤਰ ਆ, ਉਸ ਮੰਡੀ ਦੇ ਵਿੱਚ ਕਿੰਨੀ ਜਗ੍ਹਾ ਹੈ ਪਾਰਕਿੰਗ ਦੀ, ਪਰ ਉੱਥੇ ਕੋਈ ਗੱਡੀ ਲਾਉਂਦਾ ਨਹੀਂ ਗਾ। ਤਾਂ ਅੱਜ ਆਪਾਂ ਨੂੰ ਜ਼ਰੂਰ ਲੱਗਦਾ ਵੀ ਪਾਰਕਿੰਗ ਹੈ ਨਹੀਂ, ਪਾਰਕਿੰਗ ਹੈ ਨਹੀਂ ਗੀ, ਵੀ ਕਿਤੇ ਤਾਂ ਟ੍ਰੈਫਿਕ ਆ। ਪਾਰਕਿੰਗ ਹੈਗੀ ਆ, ਪਹਿਲਾਂ ਉਹ ਤਾਂ ਭਰੀਏ ਆਪਾਂ, ਉਹ ਵੀ ਖਾਲੀ ਹੁੰਦੀ ਆ। ਮੈਂ ਕਦੇ ਉਸ ਜਿਹੜੀ ਮੰਡੀ 'ਚ ਮੇਰਾ ਦਫ਼ਤਰ ਆ, ਮੈਂ ਉੱਥੇ ਕਦੇ ਪਾਰਕਿੰਗ ਵਾਲੀ ਗੱਡੀ ਨਹੀਂ ਖੜੀ। ਵਾਕਿੰਗ ਡਿਸਟੈਂਸ ਤਾਂ ਹੈਗੀ ਆ, ਤੁਰ ਕੇ ਤਾਂ ਆਪਾਂ ਦੁਕਾਨਾਂ ਤੇ ਜਾ ਸਕਦੇ ਆ। ਤਾਂ ਇਹ ਆਪਣੀ ਸਮੱਸਿਆ। ਤੇ ਮੈਂ ਤਾਂ ਸਾਰਿਆਂ ਨੂੰ ਜੇ ਥੋੜ੍ਹੀ ਜਿਹੀ ਵੀ ਸਖਤਾਈ ਕਰਦੇ ਆ, ਚਲਾਨ ਵਾਲੇ ਪਾਸੇ ਕਰਦੇ ਆ, ਫਿਰ ਦੁਕਾਨਦਾਰ ਫੋਨ ਕਰ ਦਿੰਦੇ ਆ, ਸਾਡਾ ਗਾਹਕ ਖਰਾਬ ਹੋ ਗਿਆ ਜੀ, ਸਾਡੇ ਤਾਂ ਕੱਪੜੇ ਲੈਣ ਆਏ ਸੀ, ਤੁਸੀਂ ਚਲਾਨ ਕਰਾਤਾ ਇਹਨਾਂ ਦਾ। ਫਿਰ ਮੈਨੂੰ ਤਾਂ ਦੱਸੋ ਕਰੀਏ ਕੀ? ਤਾਂ ਮੈਂ ਸਾਰੇ ਹੱਲ ਕਰਕੇ ਦੇਖ ਲਏ, ਤਾਂ ਹੁਣ ਇਹੀ ਆ ਵੀ ਭਾਈ ਟਾਈਮ ਦੇ ਨਾਲ ਹੌਲੀ ਹੌਲੀ ਸਾਰੇ ਠੀਕ ਹੋਣਗੇ ਤੇ ਅਸੀਂ ਥੋੜ੍ਹੀ ਜਿਹੀ ਸਖਤੀ ਕਰਾਂਗੇ। ਫਿਰ ਤੁਸੀਂ ਕੈਮਰੇ ਵਾਲੇ ਧਿਆਨ ਰੱਖਿਓ, ਕਿਤੇ ਤੁਸੀਂ ਨਾ ਕਹਿ ਦਿਓ ਵੀ ਐਮਐਲਏ ਉਹ ਧੱਕਾ ਕਰਦਾ, ਇਹ ਕਰਦਾ। ਪਰ ਅਸੀਂ ਪਿਆਰ ਨਾਲ, ਪਿਆਰ ਵਾਲੇ ਪਾਸੇ ਜਾਵਾਂਗੇ, ਧੱਕੇ ਵਾਲੇ ਪਾਸੇ ਤਾਂ ਨਹੀਂ ਜਾਣਾ।
ਸਾਰੇ ਮੀਡੀਆ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਇੱਕ ਸੱਦੇ ਤੇ ਸਾਡੇ ਤੇ ਆ ਜਾਂਦੇ ਨੇ। ਤੇ ਦੂਸਰਾ, ਆਪਾਂ ਵਾਰਡ ਨੰਬਰ 11 ਬਲਵੀਰ ਨਗਰ ਗਲੀ ਨੰਬਰ 2 ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਪਹਿਲੀ ਸ਼ੁਰੂਆਤ ਹੋਈ ਆ, ਪਹਿਲਾ ਉਦਘਾਟਨ ਹੋਇਆ ਹੈ। ਸਾਡੇ ਗਲੀਆਂ ਦੇ ਸਾਰੇ ਟੈਂਡਰ ਮਿਲ ਗਏ ਨੇ ਤੇ ਅਸੀਂ ਹੌਲੀ ਹੌਲੀ ਸਾਰੇ ਪਾਸੇ ਜਾਵਾਂਗੇ। ਰੋਜ਼ ਤੁਹਾਨੂੰ ਉਦਘਾਟਨ ਲਈ ਬੁਲਾਵਾਂਗੇ, ਪਲੀਜ਼ ਤੁਸੀਂ ਜ਼ਰੂਰ ਆਉਣਾ, ਠੀਕ ਹੈ ਨਾ ਜੀ? ਤੇ ਫਿਰ ਤੁਸੀਂ ਆਪਣੇ ਸ਼ਹਿਰ ਨੂੰ ਨਵਾਂ ਬਾਘਾ ਪੁਰਾਣਾ ਦਾ ਆਪ ਹੀ ਨਾਂ ਦੋਗੇ, ਠੀਕ ਹੈ ਨਾ? ਮੈਂ ਇੰਨਾ ਹੀ ਕਹੂੰਗੀ। ਬਾਕੀ ਸਫਾਈ ਦੇ ਵਿੱਚ ਤੁਸੀਂ ਸਾਡਾ ਸਾਥ ਦਿਓ ਕਿ ਜਿੱਥੇ ਆਪਾਂ ਕੂੜਾ ਆਪ ਹੀ ਫੈਲਾਉਂਦੇ ਆ, ਆਪਾਂ ਆਪ ਹੀ ਗੰਦ ਪਾਉਂਦੇ ਆ ਤੇ ਆਪਾਂ ਆਪ ਹੀ ਸਾਫ਼ ਰੱਖਣਾ। ਆਪਣੀਆਂ ਆਪਣੀਆਂ ਦੁਕਾਨਾਂ ਤੇ, ਆਪਣੇ ਘਰਾਂ ਦੇ ਵਿੱਚ ਡਸਟਬਿਨ ਰੱਖੋ ਤਾਂ ਕਿ ਕਮੇਟੀ ਵਾਲੇ ਆਉਣ, ਤੁਹਾਡਾ ਡਸਟਬਿਨ ਲੈ ਕੇ ਜਾਣ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਆਪਣੀ ਸਫਾਈ ਦਾ ਨਾਲ ਸਾਡੇ ਧਿਆਨ ਦਿਓ, ਸਹਿਯੋਗ ਦਿਓ ਵੱਧ ਚੜ੍ਹ ਕੇ।